ਦੱਸ, ਕਿੰਨੀ ਹਵੇਲੀ ਚ ਸਮਾਨ ਲਾਇਆ ਈ?
ਗੱਬਰ ਦੀ।
ਕਿੰਨੇ ਕਿੰਨੇ?
ਢੋਲੀ ਦਾ ਮਾਰ।
ਢੋਲੀ ਤੇ ਤੂੰ?
ਹਾਂ।
ਕਿੱਥੇ ਡਿੱਗਿਆ?
ਸਮਾਨ ਕਿੰਦੇ ਤੋਂ ਲਿੱਤਾ ਏ?
ਉੱਥੇ ਜਾ ਗੱਬਰ ਕੋਲ।
ਗੱਬਰ ਕੋਲੋਂ ਹੀ?
ਕਿਹਦੇ ਤੇ ਡਿੱਗਿਆ?
ਹਾਂ।
ਕਿੰਨੇ ਦਾ?
ਐਸਾ।
ਹਾਂ।
ਸੱਤ ਸਾਢੇ ਸੱਤ ਸੌ ਦਾ।
ਠੀਕ ਹੈ।
ਹਾਂਜੀ ਬਾਪੂ ਜੀ, ਕੀ ਨਾਮ ਆ ਤੁਹਾਡਾ ਤੇ ਕੀ ਗੱਲ
ਮੇਰਾ ਨਾਮ ਬਾਗ ਹੈ ਜੀ, ਲੜਕੇ ਮੇਰੇ ਦਾ ਨਾਮ ਗੋਰਾ ਹੈ। ਸਵੇਰੇ ਦਸ ਵਜੇ ਘਰੋਂ ਗਿਆ, ਦਸ ਵਜੇ ਤੋਂ ਅੱਗੇ ਗੱਬਰ ਨੇ ਭਾਲਿਆ ਸਕੂਟਰੀ ਤੇ, ਇਹ ਲੈ ਗਿਆ ਉਹਨੂੰ। ਸਾਨੂੰ ਨਹੀਂ ਪਤਾ ਕਿੱਥੇ ਲੈ ਗਿਆ, ਕਿੱਥੇ ਨਹੀਂ ਲੈ ਗਿਆ। ਰਾਤ ਦੇ ਨੌ ਸਾਢੇ ਨੌ ਵਜੇ ਦੇ ਕਰੀਬ ਸਾਡੇ ਘਰੇ ਲੈ ਕੇ ਆਇਆ ਏ। ਉਹਦੇ ਉੱਤੇ ਦਾਰੂ ਪਲਟੀ ਹੋਈ ਏ। ਦਾਰੂ ਉਹ ਪੀਂਦਾ ਨਹੀਂ ਸੀ ਦਾ, ਨਾ ਅੰਡਾ ਖਾਂਦਾ ਸੀ ਦਾ। ਸਾਨੂੰ ਨਹੀਂ ਪਤਾ ਇਹ ਗੱਬਰ ਵੇਚਦਾ ਚਿੱਟਾ। ਸਾਨੂੰ ਨਹੀਂ ਪਤਾ ਇਹਨੇ ਕੀ ਖਵਾਇਆ ਮੁੰਡੇ ਨੂੰ, ਕੀ ਨਹੀਂ ਖਵਾਇਆ। ਰਾਤ ਆਪੇ ਹੀ ਲਿਆਇਆ ਸਾਡੇ ਘਰੇ। ਉਸ ਤੋਂ ਬਾਅਦ ਜੂੰ ਚੱਕ ਕੇ ਆਪੇ ਕਹਿੰਦਾ ਇਹਨੂੰ ਮੈਂ ਦਾਖਲ ਕਰਾ ਦਾਨਾ, ਦਵਾਈ ਦਵਾ ਕੇ ਲਿਆਣਾ, ਆਪੇ ਲੈ ਗਿਆ। ਅਸੀਂ ਇਹਦੇ ਮਗਰ ਗਏ ਆ, ਸਾਨੂੰ ਕਿਤੇ ਨਹੀਂ ਲੱਭਾ। ਗਿਆਰਾਂ ਵਜੇ ਦੇ ਕਰੀਬ ਅਸੀਂ ਕੁਛ ਘਰੇ ਆ ਗਏ ਆ। ਬਾਰਾਂ ਵੱਜ ਕੇ ਕੁਛ ਮਿੰਟ ਤੇ ਸਾਡੇ ਘਰੇ ਲੈ ਕੇ ਆਇਆ ਏ। ਸਾਡੇ ਘਰੇ ਪਾ ਗਿਆ, ਕਹਿੰਦਾ ਇਹਨੂੰ ਦਵਾਈ ਦਵਾ ਲੈਂਦੀ ਏ, ਦਾਰੂ ਦਾ ਨਸ਼- ਦਾਰੂ ਪੀਤੀ ਹੋਈ ਏ, ਦਾਰੂ ਇਹਦੀ ਉੱਤਰ ਜਾਏਦੀ, ਇਹ ਹੋ ਜਾਏਦਾ ਠੀਕ, ਇਹਨੂੰ ਪਾਣੀ ਪੂਣੀ ਪਿਆਈ ਜਾਇਆ ਜੇ। ਅਸੀਂ ਪਾਣੀ ਧਾਣੀ ਪਿਆਈ ਗਏ। ਤਿੰਨ ਵੱਜ ਕੇ ਕੁਛ ਮਿੰਟ ਹੋਏ ਗਏ ਸੀ ਤੇ ਉਦੋਂ ਇਹ ਪੂਰਾ ਹੋ ਗਿਆ।
ਕੀ ਲੱਗਦਾ ਕੋਈ ਅਹ, ਚਿੱਟਾ ਵਗੈਰਾ ਕੋਈ ਨਸ਼ਾ ਕੀਤਾ ਹੋਇਆ?
ਨਹੀਂ ਜੀ, ਕੁਛ ਨਹੀਂ, ਸਾਨੂੰ ਨਹੀਂ ਜੀ ਪਤਾ ਇਹਨੇ ਕੀ ਖਵਾਇਆ, ਚਿੱਟਾ ਪਿਆਇਆ ਕਿ ਉਸ ਕੁਛ ਖਵਾਇਆ, ਸਾਨੂੰ ਨਹੀਂ ਪਤਾ ਇਹਨੇ ਕੀ ਕੁਛ ਕੀਤਾ, ਟੀਕਾ ਲਵਾਇਆ ਵੀ ਕੀ ਕੀਤਾ ਟੀਕਾ। ਇਹ ਆਪ ਵੀ ਮੁੰਡਿਆਂ ਨੂੰ ਵੇਚਦਾ, ਇਹ ਆਪ ਭਰ ਭਰ ਕੇ ਮੁੰਡਿਆਂ ਨੂੰ ਟੀਕੇ ਲਾਉਂਦਾ। ਹੁਣ ਸਾਨੂੰ ਨਹੀਂ ਇਹਨੇ ਪਤਾ ਵੀ ਇਹਨੇ ਟੀਕਾ ਲਾਤਾ ਕਿ ਕੋਈ ਹੋਰ ਚੀਜ਼ ਖਵਾਤੀ, ਬਹੁਤ ਜ਼ਹਿਰੀਲੀ ਚੀਜ਼ ਖਵਾਤੀ ਏ।
ਕਿੰਨੀ ਕੁ ਉਮਰ
ਉਮਰ ਹੈਗੀ ਸੀ ਜੀ ਉੱਨੀ ਕੁ ਸਾਲ ਦੇ ਕਰੀਬ ਹੈਗੀ ਸੀ ਜੀ। ਕੰਮ ਦਿਹਾੜੀ ਮਜ਼ਦੂਰੀ ਜੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਕਰਨੇ ਸਾਡਾ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ। ਇਹਦੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਇਹਨੂੰ ਇਹਨੂੰ ਸਜ਼ਾ ਮਿਲਣੀ ਚਾਹੀਦੀ ਏ। ਸਾਨੂੰ ਕੋਈ ਮਹੱਲੇ ਦੇ ਬੱਚੇ, ਨਸ਼ਾ ਬੰਦ ਹੋਣਾ ਚਾਹੀਦਾ। ਲੋਕਾਂ ਦੇ ਬੱਚੇ ਨਿੱਕੇ ਨਿੱਕੇ, ਸਾਨੂੰ ਵੀ ਵੇਖ ਕੇ ਸਾਡੇ ਨਾਲ ਜਿਵੇਂ ਹੋਈ ਉਸ ਤਰ੍ਹਾਂ ਕਿਸੇ ਨਾਲ ਨਾ ਰੱਬ ਕਰੇ। ਇਹਦੇ ਪਾਬੰਦੀ ਕੀਤੀ ਜਾਏ, ਨਸ਼ਾ ਮਹੱਲੇ ਦੇ ਵਿੱਚੋਂ ਬੰਦ ਕਰਾਇਆ ਜਾਏ। ਬਸ ਸਾਡੀ ਇਹ ਫਰਿਆਦ ਹੈ, ਸਾਡਾ ਸਾਨੂੰ ਇਨਸਾਫ ਦਵਾਇਆ ਜਾਏ।
ਹਾਂਜੀ, ਮਤਲਬ ਕੀ ਨਾਮ ਕੀ ਹੈ ਤੁਹਾਡਾ ਤੇ ਕਿੰਨਾ ਕੁ ਨਸ਼ਾ ਜਿਹੜਾ ਵਾ?
ਮੇਰਾ ਮੇਰੇ ਨਾਲ ਸ਼ਹੀਦ ਹੋਏ ਜੀ।
ਕਿੰਨਾ ਕੁ ਨਸ਼ਾ ਜਿਹੜਾ ਹੈ ਇਹ ਲੋਕ ਵਿਕ ਰਿਹਾ?
ਉਧਰ ਨਸ਼ਾ ਬਹੁਤ ਹੀ ਵੇਚਦਾ, ਉਧਰ ਸ਼ਰਾਬ ਵੇਚੀ ਜਾਂਦੇ ਨੇ, ਉਧਰ ਚਿੱਟਾ ਵੇਚੀ ਜਾਂਦੇ ਨੇ, ਉਧਰ ਟੀਕੇ ਭਰ ਭਰ ਵੇਚੀ ਜਾਂਦੇ ਨੇ। ਤੇ ਸਾਨੂੰ ਇਹ ਹੀ ਏ, ਗੱਬਰੀ ਦਸ ਵਜੇ ਲੈ ਗਿਆ ਏ ਤੇ ਰਾਤ ਨੂੰ ਵਾਹਵਾ ਹਨੇਰੇ ਪਏ ਲੈ ਆਇਆ ਏ।
ਉੱਤੇ ਇਹਦੇ ਸ਼ਰਾਬ ਡੋਲ ਦਿੱਤੀ ਏ ਕਿ ਇਹਨੇ ਸ਼ਰਾਬ ਪੀਤੀ। ਘਰਦਿਆਂ ਜੀਆਂ ਨੂੰ ਕਹਿ ਗਿਆ ਏ ਕਿ ਇਹਨੂੰ ਪਾਣੀ ਧਾਣੀ ਪਿਆ ਤੇ ਇਹਦੀ ਵੇਖਭਾਲ ਕਰਿਆ ਜੇ। ਇਹ ਵਿਚਾਰੇ ਪਾਣੀ ਪੂਣੀ ਪਿਆਈ ਗਏ ਨੇ, ਉੱਤੇ ਸ਼ਰਾਬ ਡੋਲੀ ਏ। ਗੁ- ਗੁੰਡਾਗਰਦੀ ਬਹੁਤ ਹੁੰਦੀ, ਇੱਕ ਦੂਜੇ ਦੇ ਗਲ ਬਹੁਤ ਪੈਂਦੇ ਨੇ ਉੱਥੇ, ਬਹੁਤ ਕੰਮ ਖਰਾਬ। ਹਾਂ, ਗੱਲ ਗੱਲ ਦੇ ਪਿਸਤੌਲ ਕੱਢ ਲੈਂਦੇ ਨੇ। ਖੈਰ ਪਿਸਤੌਲ ਕਿੱਥੋਂ ਲੈ ਆਉਂਦੇ ਨੇ ਜੀ? ਮਿੰਟੋ ਮਿੰਟ ਗਰੀਬਾਂ ਦੀ ਰੋਟੀ ਪੂਰੀ ਨਹੀਂ ਲੈਂਦੀ ਹੈ।
ਹੁਣ ਇਹ ਮੁੰਡੇ ਦੀ ਜਿਹੜੀ ਮੌਤ ਹੋਈ ਹੈ, ਨਸ਼ੇ ਕਾਰਨ ਹੋਈ ਹੈ?
ਹਾਂਜੀ, ਨਸ਼ੇ ਨਾਲ। ਉਹਨੇ ਜੀ ਆਪਦੀ ਹਵੇਲੀ ਦੇ ਵਿੱਚ ਇਹਨੂੰ ਖਵਾਇਆ ਪਿਆਇਆ। ਹਾਂ, ਸਾਰਾ ਕੁਝ ਉਹਨੇ ਕੀਤਾ ਮੁੰਡੇ ਨੇ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਅਸੀਂ ਇਹ ਆਣੇ ਆ ਕਿ ਨਸ਼ਾ ਬੰਦ ਹੋ ਜਾਏ, ਆਉਣ ਵਾਲੇ ਸਮੇਂ ਤੋਂ ਜਿਹੜੀ ਨਿੱਕੀ ਪਨੀਰੀ ਹੈ ਉਹਨਾਂ ਦਾ ਬਚਾਅ ਹੋ ਜਾਏ।
ਮੰਗ ਕੀ ਕਰਦੇ ਹੋ?
ਸਾਡੇ ਬਸਤੀ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ ਪੂਰੀ ਤਰ੍ਹਾਂ, ਕਿ ਕੋਈ ਵੀ ਬੱਚਾ ਸਾਡਾ ਬਚਿਆ ਨਹੀਂ ਹੈਗਾ।
ਲੋਕੀ ਵੇਖਦੇ ਨੇ ਵੀ ਇਹਨਾਂ ਦੇ ਘਰੇ ਕੋਈ ਹੈਗਾ ਕੋਈ ਕਮਾਉਣ ਵਾਲਾ ਕਿ ਨਹੀਂ ਹੈਗਾ।
ਸਾਰੇ ਬੱਚੇ ਸਤਾਰਾਂ ਸਤਾਰਾਂ ਸਾਲ ਦੇ, ਸੋਲਾਂ ਸੋਲਾਂ ਸਾਲ ਦੇ ਨਸ਼ਾ ਕਰਕੇ ਉੱਥੇ ਹਸਪੀਟਲ ਦੇ ਵਿੱਚ ਬਸਤੀ 'ਚ ਲਈ ਜਾਂਦੇ ਨੇ। ਬਸਤੀ 'ਚ ਜੇ ਅਸੀਂ ਕਹਿੰਦੇ ਆ, ਸਾਨੂੰ ਕਹਿੰਦੇ ਤੁਹਾਡੇ ਘਰ ਆ ਕੇ ਗੋਲੀਆਂ ਮਾਰ ਕੇ ਤੁਹਾਨੂੰ ਮਾਰ ਜਾਵਾਂਗੇ। ਸਾਨੂੰ ਧਮਕੀਆਂ ਦਿੰਦੇ ਨੇ ਨਸ਼ੇ ਵਾਲੇ, ਸਾਨੂੰ ਆ ਕੇ ਘਰਾਂ ਦੇ ਵਿੱਚ ਘੁਸ ਕੇ ਮਾਰਦੇ ਆ।
ਤੇ ਕਿੰਨਾ ਕੁ ਨਸ਼ੇ ਦੀ ਗੱਲ ਕਰੀ, ਕਿੰਨਾ ਕੁ ਹੈ?
ਬਹੁਤ ਜ਼ਿਆਦਾ ਹੋਇਆ ਪਿਆ ਜੀ ਨਸ਼ਾ।
ਉਹਨਾਂ ਦਾ ਆਟਾ ਨਹੀਂ ਮਿਲਦਾ।
ਉਹਨਾਂ ਆਟਾ ਨਹੀਂ ਮਿਲਦਾ ਜਿੰਨਾ ਨਸ਼ਾ ਮਿਲ ਜਾਂਦਾ।
ਨਸ਼ਾ ਕਿਹੜਾ ਕਿਹੜਾ ਇੱਥੇ ਮਿਲ ਚੱਲਦਾ ਹੁਣ?
ਚਿੱਟਾ, ਦਾਰੂ, ਗਾਂਜਾ ਸਭ ਕੁਝ ਵਿਕੀ ਜਾਂਦਾ ਉੱਥੇ, ਟੀਕੇ, ਗੋਲੀਆਂ ਸਭ ਕੁਝ ਵਿਕੀ ਜਾ ਰਿਹਾ ਉੱਥੇ।
ਵੀਰ ਜੀ, ਹੁਣ ਨਾ ਤੁਸੀਂ ਸਾਡੇ ਘਰ ਚੱਲਣਾ, ਰੱਸੀ ਰੋਂਦੀ ਪਈ ਆ।
ਹਾਂਜੀ, ਮਾਵਾਂ ਰੋ ਰਹੀਆਂ ਨੇ। ਸਾਡੇ ਗੋਲਬਾਗ ਆ ਕੇ ਤੁਸੀਂ ਸਾਰੀਆਂ ਮਾਵਾਂ ਤੋਂ ਪੁੱਛ ਸਕਦੇ ਜੇ। ਸਾਨੂੰ ਇਨਸਾਫ ਦਿੱਤਾ ਜਾਏ, ਨਸ਼ਾ ਬੰਦ ਕੀਤਾ।
ਕਿੰਨਾ ਕੁ?